PSSSB ਦੀਆਂ Group B ਦੀਆਂ ਹੋਰ ਪੋਸਟਾਂ ਓਪਨ ਹੋ ਚੁੱਕੀਆਂ ਨੇ। ਪੋਸਟਾਂ ਦੀ ਗਿਣਤੀ ਥੋੜ੍ਹੀ ਹੈ, ਤਾਂ ਵੀਡੀਓ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਰਿਹਾ, ਅਗਰ ਤੁਹਾਡੇ ਮਾਈਂਡ ਦੇ ਵਿੱਚ ਹੈ ਵੀ ਨਹੀਂ ਯਾਰ, ਸਾਨੂੰ ਤਾਂ ਸੈਂਕੜਿਆਂ 'ਚ ਚਾਹੀਦੇ ਨੇ, ਤਾਂ ਤੁਸੀਂ ਵੀਡੀਓ ਨਾ ਦੇਖੋ। ਬਟ ਥੋੜ੍ਹੀਆਂ ਪੋਸਟਾਂ ਨੇ, ਬਟ ਕੰਮ ਦੀਆਂ ਨੇਗੀਆਂ, ਜਿਨ੍ਹਾਂ ਨੇ ਅਫਸਰ ਲੱਗਣਾ ਉਹਨਾਂ ਦੇ ਲਈ ਹੈਗੀਆਂ ਨੇ ਇਹ। ਪ੍ਰੋਗਰਾਮਰ ਇੱਕ ਚਾਹੀਦਾ, ਜੂਨੀਅਰ ਵਾਤਾਵਰਣ ਇੰਜੀਨੀਅਰ ਪੰਜ ਚਾਹੀਦੇ ਨੇ, ਜੂਨੀਅਰ ਵਿਗਿਆਨਕ ਅਫਸਰ ਸੱਤ ਚਾਹੀਦੇ ਨੇ, ਸਹਾਇਕ ਪ੍ਰੋਗਰਾਮਰ ਇੱਕ ਚਾਹੀਦਾ ਤੇ ਕੇਅਰ ਟੇਕਰ ਵੀ ਇੱਕ ਚਾਹੀਦਾ ਜੀ। ਇਹ ਇੰਨੀਆਂ ਪੋਸਟਾਂ, ਕੁੱਲ 15 ਪੋਸਟਾਂ ਆਈਆਂ ਨੇ। ਹਜੇ ਵੀ ਤੁਹਾਨੂੰ ਲੱਗਦਾ ਵੀ ਤੁਹਾਡੀ ਇਹਦੇ ਵਿੱਚ ਨਹੀਂ ਆਉਂਦੀ, ਤਾਂ ਵੀਡੀਓ ਨੂੰ ਲੀਵ ਕਰ ਸਕਦੇ ਹੋ ਤੁਸੀਂ। ਨੈਕਸਟ, ਹੁਣ ਜਿਨ੍ਹਾਂ ਦੀ ਪਈ ਇਹਦੇ ਵਿੱਚ ਆ ਰਹੀ ਹੈ ਕੁਆਲੀਫਿਕੇਸ਼ਨ, ਉਹਨਾਂ ਨੂੰ ਮੈਂ ਜਾਣਕਾਰੀ ਦੇ ਦੇਵਾਂ ਕਿ ਆਨਲਾਈਨ ਅਪਲਾਈ ਕਰ ਸਕਦੇ ਹੋ ਤੁਸੀਂ, 30 ਤਰੀਕ ਤੋਂ ਅਪਲਾਈ ਕਰ ਸਕਦੇ ਹੋ ਤੇ ਸਬਮਿਟ ਕਰਨ ਦੀ ਆਖਰੀ ਮਿਤੀ ਹੈ ਜਿਹੜੀ ਉਹ 19/8 ਹੈ ਤੇ ਫੀਸ ਭਰਨ ਦੀ ਆਖਰੀ ਮਿਤੀ ਹੈ ਜਿਹੜੀ ਤੁਹਾਡੀ 22/8 ਇੱਥੇ ਰਹੇਗੀ। ਦੂਸਰੀ ਚੀਜ਼, ਜਿਹੜੇ ਹੁਣ ਤੁਹਾਡੇ ਲਵੇ ਇਹ ਪ੍ਰੋਗਰਾਮਰ ਜਾਂ ਕੇਅਰ ਟੇਕਰ ਆ ਗਏ, ਇਹਨਾਂ ਸਾਰਿਆਂ ਦੇ ਵਿੱਚ ਆਪਾਂ ਕੁਆਲੀਫਿਕੇਸ਼ਨ ਦੇਖਣੀ ਹੈ, ਉਹ ਦੇਖਣੀ। ਹੁਣ ਪ੍ਰੋਗਰਾਮਰ ਦੀ ਗੱਲ ਕਰਾਂਗੇ ਤਾਂ ਓਬਵੀਅਸਲੀ ਤੁਹਾਡੀ ਜੋ ਕੰਪਿਊਟਰ ਦੀ ਡਿਗਰੀ ਹੋਏਗੀ, MCA ਚਾਹੀਦੀ ਹੈ, ਕਹਿੰਦਾ ਭਾਈ 60% ਮਾਰਕਸ ਦੇ ਨਾਲ ਚਾਹੀਦੀ ਹੈ, BE, BTech ਜਾਂ ਫਸਟ ਕਲਾਸ ਦੇ ਵਿੱਚ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਾਂ master degrees in physics, maths, statistics, management, operational research, economic with post graduate diploma in computer science and application or with at least 3 year experience in computer programming. The master degrees and postgraduate diploma should be the first class or at least 60 marks in the aggregate equivalent grade. ਹੁਣ ਤੁਹਾਨੂੰ ਜੇ ਇੰਗਲਿਸ਼ ਸਮਝ ਨਹੀਂ ਆਈ ਤਾਂ ਤੁਹਾਡੇ ਲਈ ਇਹ ਪੋਸਟ ਹੈ ਹੀ ਨਹੀਂ ਹੈ, ਠੀਕ ਹੈ ਜੀ। ਪ੍ਰੋਗਰਾਮਿੰਗ ਦੇ ਨਾਲ ਸੰਬੰਧਿਤ ਇਹ ਜਾਣਕਾਰੀ ਹੈ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਭਾਈ, ਤੇ ਤੁਹਾਡੇ ਕੋਲ 10ਵੀਂ ਤੱਕ ਹੈ ਜਿਹੜਾ ਉਹ ਪੰਜਾਬੀ ਦੀ ਨੌਲੇਜ ਵੀ ਹੋਣੀ ਚਾਹੀਦੀ ਹੈ। ਜੂਨੀਅਰ ਐਨਵਾਇਰਮੈਂਟਲ ਇੰਜੀਨੀਅਰ ਲਈ ਕੀ ਚਾਹੀਦਾ ਹੈਗਾ? ਫਸਟ ਕਲਾਸ ਹੈ ਕਿਹੜੀ ਤੁਸੀਂ ਪਾਸ ਕੀਤੀ ਹੋਣੀ ਚਾਹੀਦੀ ਹੈ। ਕਿਸ ਦੇ ਵਿੱਚ? ਸਿਵਲ, ਐਨਵਾਇਰਮੈਂਟਲ ਜਾਂ ਕੈਮੀਕਲ ਇੰਜੀਨੀਅਰਿੰਗ ਦੇ ਵਿੱਚ ਡਿਪਲੋਮੇ ਦੇ ਵਿੱਚ ਫਸਟ ਕਲਾਸ ਨਾਲ ਤੁਸੀਂ ਪਾਸ ਹੋਏ ਹੋਣੇ ਚਾਹੀਦੇ ਹੋ। ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈਗੀ, ਠੀਕ ਹੈ ਜੀ। ਤੇ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਕੰਪਿਊਟਰ ਕੋਰਸ ਹੋਣਾ ਚਾਹੀਦਾ 6 ਮਹੀਨਿਆਂ ਦਾ, ਕਿਸੇ ਰੈਪਿਊਟਡ ਇੰਸਟੀਚਿਊਟ ਤੋਂ 6 ਮਹੀਨੇ ਕੰਪਿਊਟਰ ਕੀਤਾ ਹੋਵੇ। ਜੂਨੀਅਰ ਸਾਇੰਟੀਫਿਕ ਆਫੀਸਰ ਦੀ ਗੱਲ ਕਰੀਏ ਤਾਂ ਕਹਿੰਦਾ ਭਾਈ ਤੁਸੀਂ degree life science, basic science ਦੇ, ਐਨਵਾਇਰਮੈਂਟਲ ਸਾਇੰਸ ਜਾਂ ਬਾਇਓਟੈਕਨੋਲੋਜੀ, ਹਾਈਡਰੋਲੋਜੀ, ਮਾਈਕਰੋਬਾਇਓਲੋਜੀ ਜਾਂ ਫਿਰ ਕਿਸੇ ਵੀ ਸਾਇੰਸ ਦੀ ਹੋਰ ਫਾਰਮ ਦੇ ਵਿੱਚ ਉਹ ਫਸਟ ਕਲਾਸ ਦੇ ਵਿੱਚ ਪਾਸ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ ਡਿਗਰੀ। ਨੌਲੇਜ ਚਾਹੀਦੀ ਹੈ ਕੰਪਿਊਟਰ ਦੀ ਤੇ 6 ਮਹੀਨਿਆਂ ਦਾ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ। ਅਸਿਸਟੈਂਟ ਪ੍ਰੋਗਰਾਮਰ ਦੇ ਲਈ ਤੁਸੀਂ ਕਹਿੰਦਾ science, math, commerce, economics, computer science, ਇਹਨਾਂ ਦੇ ਵਿੱਚ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। 1 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਕੰਪਿਊਟਰ ਐਪਲੀਕੇਸ਼ਨ ਦਾ ਤੁਹਾਡੇ ਕੋਲ। ਇਸ ਤੋਂ ਇਲਾਵਾ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਕਹਿੰਦਾ ਭਾਈ ਤੁਹਾਡੇ ਕੋਲ ਪ੍ਰੋਗਰਾਮਿੰਗ ਦਾ, ਤੇ ਉਹ ਕਿੱਥੇ? ਗਵਰਨਮੈਂਟ ਡਿਪਾਰਟਮੈਂਟਸ ਦੇ ਵਿੱਚ, ਠੀਕ ਹੈ ਜੀ। ਕੇਅਰ ਟੇਕਰ ਦੇ ਲਈ 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਮਕੈਨੀਕਲ ਇੰਜੀਨੀਅਰਿੰਗ ਦਾ। ਇਸ ਤੋਂ ਇਲਾਵਾ ਤੁਹਾਡੇ ਕੋਲ ਕਹਿੰਦਾ ਨੌਲੇਜ ਹੋਣੀ ਚਾਹੀਦੀ ਹੈ ਕੰਪਿਊਟਰ ਦੀ, 6 ਮਹੀਨਿਆਂ ਦਾ ਤੁਹਾਨੂੰ ਚਾਹੀਦਾ ਹੈਗਾ, ਕੀ ਚਾਹੀਦਾ? ਕੋਰਸ, ਠੀਕ ਹੈ ਜੀ, ਕੀਤਾ ਹੋਣਾ ਚਾਹੀਦਾ ਤੁਸੀਂ, ਠੀਕ ਹੈ ਜੀ। ਚਲੋ ਭਾਈ, ਇਸ ਤੋਂ ਬਾਅਦ ਦੀ ਆਪਾਂ ਚੀਜ਼ ਦੇਖੀਏ ਕਿ ਹਾਂ, ਉਮਰ ਸੀਮਾ 18 ਤੋਂ 37 ਸਾਲ ਉਮਰ ਹੈ ਜੀ। BC, SC, ST 42 ਸਾਲ ਉਮਰ ਹੈ। ਜੋ ਸਰਕਾਰ ਦੇ ਕੈਂਡੀਡੇਟਸ ਭਰਨਗੇ, ਉਹਨਾਂ ਦੇ ਲਈ 45 ਸਾਲ ਉਮਰ ਹੈ। ਐਕਸ ਸਰਵਿਸਮੈਨ ਦੇ ਲਈ ਜੋ ਸੇਵਾ ਰੂਲ ਹੈ, ਉਹਨਾਂ ਦੀ 3 ਸਾਲ ਜ਼ਿਆਦਾ, ਉਸ ਤੋਂ ਜ਼ਿਆਦਾ ਭਾਈ। ਤੇ ਜਿਹੜੇ ਤੁਹਾਡੇ ਕੋਲ ਆ ਗਏ ਵਿਡੋ, ਡਿਵੋਰਸੀ, ਇਹਨਾਂ ਦੀ ਆ ਗਈ ਕੈਟਾਗਰੀ, ਇਹਨਾਂ ਨੂੰ 40 ਸਾਲ ਤੱਕ ਦੀ ਛੋਟ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਤਨਖਾਹ ਹੈ ਜਿਹੜੀ ਤੁਹਾਡੀ ਪੇ ਸਕੇਲ 35,400 ਸਾਰਿਆਂ ਦੀ ਹੀ ਰਹੇਗੀ। ਗ੍ਰੇਡ B ਦੀ ਪੋਸਟ ਹੈ ਤਾਂ ਇੰਨੀ ਕੁ ਰਹੇਗੀ ਤਨਖਾਹ ਤੁਹਾਡੀ, ਠੀਕ ਹੈ ਜੀ। ਨੈਕਸਟ, ਹੁਣ ਤੁਸੀਂ ਅਪਲਾਈ ਕਰਨਾ ਹੈ। ਜਨਰਲ ਹੈ ਜਿਹੜਾ 1000 ਰੁਪਇਆ, SC, BC, EWS 250 ਰੁਪਇਆ, ਸਾਬਕਾ ਫੌਜੀ ਦੇ ਡਿਪੈਂਡੈਂਟ ਹੈ ਜਿਹੜੇ ਉਹ ਭਾਈ 200 ਰੁਪਇਆ ਉਹਨਾਂ ਦੇ ਲਈ ਰਾਖਵਾਂਕਰਨ ਉਹਨਾਂ ਨੂੰ ਇਹ ਦਿੱਤਾ ਜਾਏਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਹੁਣ ਜਿਹੜਾ ਤੁਹਾਡਾ ਪੇਪਰ ਹੋਏਗਾ, ਆਪਾਂ ਉਹਦੇ ਬਾਰੇ ਫਾਈਂਡ ਆਊਟ ਕਰੀਏ। ਹਾਂ, MCQ base ਤੁਹਾਡਾ ਜਿਹੜਾ ਪੇਪਰ ਹੋਏਗਾ, ਆਬਜੈਕਟਿਵ ਟਾਈਪ ਹੈ ਜਿਹੜਾ ਉਹ ਹੋਏਗਾ ਪੇਪਰ, ਤੇ ਮੈਰਿਟ ਦੇ ਆਧਾਰ ਤੇ ਕਹਿੰਦਾ ਭਾਈ ਤੁਹਾਡੀ ਜੋ ਸਿਲੈਕਸ਼ਨ ਹੈ ਉਹ ਕੀਤੀ ਜਾਏਗੀ ਤੇ ਮੈਰਿਟ ਦੇ ਆਧਾਰ ਤੇ ਕਾਉਂਸਲਿੰਗ ਹੋਏਗੀ। ਗਰੁੱਪ B ਦੀ ਪੋਸਟ ਹੈ, ਇਹਦੇ ਵਿੱਚ ਤੁਹਾਡੇ ਕੋਲ ਗਰੁੱਪ B ਦੇ ਵਿੱਚ ਪੰਜਾਬੀ ਦੇ ਪੇਪਰ ਨਹੀਂ ਹੁੰਦੇ ਹੁੰਦੇ। ਜੋ ਤੁਸੀਂ ਕੁਆਲੀਫਾਈ ਕਰਦੇ ਹੋ ਨਾ ਪੰਜਾਬੀ, ਉਹ ਨਹੀਂ ਪੇਪਰ ਹੁੰਦੇ ਹੁੰਦੇ ਇਹਦੇ ਵਿੱਚ। ਇਸ ਚੀਜ਼ ਦਾ ਧਿਆਨ ਰੱਖਣਾ। ਥੋੜ੍ਹਾ ਜਿਹਾ ਆਪਾਂ ਨਿਗਾਹ ਮਾਰ ਲਈਏ ਕਿ ਸ਼੍ਰੇਣੀਆਂ ਦੀ ਕਿਵੇਂ ਵੰਡ ਕੀਤੀ ਗਈ ਹੈ, ਕਿ ਆਪਾਂ ਨੂੰ ਕਿਹੜੀ ਸ਼੍ਰੇਣੀ ਦੇ ਵਿੱਚ ਕਿੰਨੀਆਂ ਜਿਹੜੀਆਂ ਪੋਸਟਾਂ ਨੇ ਉਹ ਦਿੱਤੀਆਂ ਗਈਆਂ ਨੇਗੀਆਂ, ਉਹ ਵੀ ਆਪਾਂ ਥੋੜ੍ਹਾ ਜਿਹਾ ਚੈੱਕ ਕਰ ਹੀ ਲਈਏ, ਠੀਕ ਹੈ। ਸਭ ਤੋਂ ਜ਼ਿਆਦਾ ਭਾਈ ਤੁਹਾਡੇ ਜਿਹੜੀਆਂ ਪੋਸਟਾਂ ਨੇ ਜੂਨੀਅਰ ਸਾਇੰਟੀਫਿਕ ਇੰਜੀਨੀਅਰ ਦੇ ਵਿੱਚ ਨੇ। ਜਨਰਲ ਨੂੰ ਤਿੰਨ ਨੇਗੀਆਂ, SC ਨੂੰ ਇੱਕ, BC ਨੂੰ ਇੱਕ, ਐਕਸ ਸਰਵਿਸਮੈਨ SC ਨੂੰ ਇੱਕ ਹੈ ਜਿਹੜਾ, ਇਕਨੋਮਿਕਲ ਵੀਕਰ ਸੈਕਸ਼ਨ ਨੂੰ ਵੀ ਇੱਕ ਹੈ ਤੇ ਵੂਮਨ ਨੂੰ ਇੱਕ ਰਿਜ਼ਰਵ ਹੈਗੀ ਜਨਰਲ ਦੇ ਵਿੱਚੋਂ, ਠੀਕ ਹੈ ਜੀ। ਤਾਂ ਇਸ ਢੰਗ ਨਾਲ ਇਹ ਤੁਹਾਡੀਆਂ ਪੋਸਟਾਂ ਡਿਵਾਈਡਡ ਨੇ। ਹੁਣ ਤੁਹਾਡੀ ਇਹਦੇ ਵਿੱਚ ਅਗਰ ਆਉਂਦੀ ਹੈ ਕੁਆਲੀਫਿਕੇਸ਼ਨ, ਤੁਸੀਂ ਇਹਨੂੰ ਫਿਲ ਆਊਟ ਕਰ ਸਕਦੇ ਹੋ ਤੇ ਬਾਕੀ ਹੋਰ ਜਾਣਕਾਰੀ ਲਈ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ YouTube ਦੇ ਨੂੰ, ਤੇ DDA 43 ਸਾਡਾ ਟੈਲੀਗ੍ਰਾਮ ਚੈਨਲ ਹੈ, ਉਹਨੂੰ ਵੀ ਫੋਲੋ ਕਰ ਸਕਦੇ ਹੋ ਸਟੱਡੀ ਰਿਲੇਟਡ ਮਟੀਰੀਅਲ ਦੇ ਲਈ, ਜੌਬ ਨੋਟੀਫਿਕੇਸ਼ਨਸ ਦੇ ਲਈ, ਤੇ ਸਾਡਾ WhatsApp channel ਹੈ DD academy Bhikhi, ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ।